ਅੱਜ ਵੀ ਆਮ ਹਿੰਦੂ ਜਿਹੜਾ ਹੈਗਾ, ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦਾ। ਅੱਜ ਵੀ ਆਮ ਜਿਹੜਾ ਹਿੰਦੂ ਹੈਗਾ, ਉਹ ਸਿੱਖਾਂ ਦੀ ਰਿਸਪੈਕਟ ਕਰਦਾ।
ਹੂੰ।
ਹੜ੍ਹਾਂ ਦੇ ਵਿੱਚ ਤੁਸੀਂ ਦੇਖਿਆ, ਮੰਦਰਾਂ ਦੇ ਵਿੱਚੋਂ ਦੀ ਰਾਸ਼ਨ ਆਏ, ਮਸਜਿਦਾਂ ਦੇ ਵਿੱਚੋਂ ਰਾਸ਼ਨ ਆਏ। ਆਮ ਜਨਤਾ ਤੇ ਡੀਪ ਸਟੇਟ, ਇਹ ਦੋਨੋਂ ਵੱਖ ਨੇ।
ਹੂੰ।
ਤੇ ਡੀਪ ਸਟੇਟ ਜਿਹੜੀ ਡੀਪ ਸਟੇਟ ਉਦੋਂ ਸੰਤਾਲੀ ਦੇ ਵਿੱਚ ਕਾਬਜ਼ ਸੀ, ਇਹ ਤੁਹਾਨੂੰ ਹੁਣ ਸਮਝਣਾ ਪੈਣਾ ਕਿ ਨਫ਼ਰਤ ਕਿੱਥੋਂ ਦੀ ਚੱਲਦੀ ਆ।
ਜੀ।
ਸਿੱਖਾਂ ਦੇ ਨਾਲ ਹਿੰਦੂ ਦੀ ਨਫ਼ਰਤ ਨਹੀਂ ਹੈ, ਸਿੱਖਾਂ ਦੀ ਦੇਸ਼ ਦੇ ਨਾਲ ਕੋਈ ਨਫ਼ਰਤ ਨਹੀਂ ਹੈ।
ਹੂੰ।
ਸਿੱਖ ਹਮੇਸ਼ਾ ਨਿਜ਼ਾਮ ਦੇ ਖਿਲਾਫ ਰਿਹਾ, ਚਾਹੇ ਉਹ ਮੁਗਲਾਂ ਦਾ ਨਿਜ਼ਾਮ ਸੀ, ਚਾਹੇ ਅੰਗਰੇਜ਼ਾਂ ਦਾ ਨਿਜ਼ਾਮ ਸੀ, ਠੀਕ ਹੈ। ਸਿੱਖ ਹਮੇਸ਼ਾ ਧੱਕੇਸ਼ਾਹੀ ਦੇ ਖਿਲਾਫ ਰਿਹਾ, ਸਿੱਖ ਹਮੇਸ਼ਾ ਜ਼ੁਲਮ ਦੇ ਖਿਲਾਫ ਰਿਹਾ।
ਹੂੰ।
ਔਰ ਜਦੋਂ ਸੱਤਾ ਇਹਨਾਂ ਦੇ ਹੱਥ ਆਂਦੀ ਆ, ਮੈਂ ਜਵਾਹਰ ਲਾਲ ਨਹਿਰੂ ਦੇ ਪਰਿਵਾਰ ਦੀ ਗੱਲ ਕਰ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਸੱਤਾ ਇਹਨਾਂ ਦੇ ਹੱਥ ਆਈ ਤੇ ਉਸ ਤੋਂ ਬਾਅਦ ਜਿਹੜੀਆਂ ਸੱਤਰ ਸਾਲ ਤੱਕ ਪਾਲਿਸੀਜ਼ ਬਣੀਆਂ, ਉਹ ਜਵਾਹਰ ਲਾਲ ਨਹਿਰੂ ਦੇ ਪਰਿਵਾਰ ਤੋਂ ਇਨਸਪਾਇਰਡ ਹੋ ਕੇ ਬਣੀਆਂ।
ਜੀ।
ਤੇ ਜਵਾਹਰ ਲਾਲ ਨਹਿਰੂ ਦੀ ਧੀ ਦਰਬਾਰ ਸਾਹਿਬ ਤੇ ਅਟੈਕ ਕਰਦੀ ਹੈ।
ਜੀ।
ਜਦੋਂ ਇਹਨਾਂ ਦੇ ਹੱਥ ਸੱਤਾ ਆਉਂਦੀ ਹੈ, ਇਹਨਾਂ ਦੇ ਹੱਥ ਦੇਸ਼ ਆਉਂਦਾ ਹੈ, ਉਸ ਦੌਰਾਨੇ ਸਭ ਤੋਂ ਵੱਡੀ ਮੁਸੀਬਤ ਇਹ ਸੀ, ਸਭ ਤੋਂ ਵੱਡਾ ਉਹਨਾਂ ਦੇ ਲਈ ਕੰਸਰਨ ਇਹ ਸੀ ਵੀ ਸਾਡੇ ਖਿਲਾਫ ਪਾਰਟੀ ਕਿਹੜੀ ਖੜੀ ਹੋ ਸਕਦੀ ਆ।
ਜੀ।
ਬੀਜੇਪੀ ਤਾਂ ਨਾ ਤਿੰਨ ਚੋਂ ਸੀ, ਨਾ ਤੇਰਾਂ ਚੋਂ ਸੀ, ਸੱਤਰ ਸਾਲ ਕਾਂਗਰਸ ਕਾਬਜ਼ ਰਹੀ ਆ।
ਜੀ ਜੀ।
ਔਰ ਜਦੋਂ ਮੇਰੇ ਹੱਥ, ਮੰਨ ਲਓ ਮੈਂ ਜਵਾਹਰ ਲਾਲ ਨਹਿਰੂ ਹਾਂ ਤੇ ਮੇਰੇ ਹੱਥ ਸੱਤਾ ਆਉਂਦੀ ਹੈ, ਤੇ ਮੈਂ ਆਪਣੀ ਖਾਨਦਾਨ ਦੀ ਰਾਜਸ਼ਾਹੀ ਕਾਇਮ ਕਿਵੇਂ ਰੱਖਣੀ ਆ?
ਜੀ।
ਮੈਨੂੰ ਪਤਾ ਹੈ ਕਿ ਮੇਰੇ ਸਾਹਮਣੇ, ਮੇਰੇ ਖਾਨਦਾਨ ਦੇ ਸਾਹਮਣੇ, ਮੇਰੇ ਪੁੱਤ ਪੋਤਰਾਂ ਦੇ ਸਾਹਮਣੇ ਬੀਜੇਪੀ ਤਾਂ ਹੈ ਹੀ ਨਹੀਂ। ਬੀਜੇਪੀ ਤਾਂ ਹੁਣ ਆਈ ਆ ਸੱਤਾ 'ਚ ਦੋ ਹਜ਼ਾਰ ਚੌਦਾਂ 'ਚ।
ਬਿਲਕੁਲ।
ਸੱਤਰ ਸਾਲ ਕੋਈ ਉਹਨਾਂ ਦੇ ਸਾਹਮਣੇ ਹੀ ਨਹੀਂ ਖੜਨ ਜੋਗਾ ਸੀ। ਉਹ ਪਾਲਿਸੀਜ਼ ਕੀ ਸੀਗੀਆਂ? ਤੇ ਜੇ ਉਹਨਾਂ ਦੇ ਸਾਹਮਣੇ ਕੋਈ ਖੜ ਸਕਦਾ, ਉਹ ਕੌਣ ਖੜ ਸਕਦਾ? ਜਿਹੜਾ ਹੜ੍ਹਾਂ ਦੇ ਵਿੱਚ ਬਿਨਾਂ ਐਮਪੀ, ਬਿਨਾਂ ਐਮਐਲਏ ਬਣੇ ਤੁਹਾਡੇ ਬੰਨ ਪੂਰਦਾ ਹੈ, ਜਿਹੜਾ ਤੁਹਾਨੂੰ ਭੁੱਖਾ ਨਹੀਂ ਮਰਨ ਦਿੰਦਾ, ਜਿਹੜਾ ਜੇ ਕੇਦਾਰਨਾਥ ਆਪਦਾ ਆ ਜੇ, ਜਿਹੜਾ ਉੱਥੇ ਜਾ ਕੇ ਬਿਨਾਂ ਕਿਸੇ ਸਰਕਾਰ ਤੋਂ ਸਰਕਾਰ ਤੋਂ ਵੱਧ ਕੰਮ ਕਰਕੇ ਆਂਦਾ, ਜਿਹੜਾ ਭੁੱਜ ਦੇ ਚ ਭੁਚਾਲ ਆ ਜੇ, ਬਿਨਾਂ ਕਿਸੇ ਸਰਕਾਰ ਤੋਂ ਜਾ ਕੇ, ਬਿਨਾਂ ਕਿਸੇ ਲਾਗ ਲਪੇਟ ਤੋਂ, ਬਿਨਾਂ ਕਿਸੇ ਐਮਪੀ ਦੀ ਸੀਟ ਤੋਂ ਜਾ ਕੇ ਉੱਥੇ ਸਾਂਭਦਾ ਹੈ।
ਜੀ।
ਮੁੰਬਈ ਦੇ ਵਿੱਚ ਹੜ੍ਹ ਆ ਜੇ ਤਾਂ ਸਿੱਖ ਉੱਥੇ ਖੜਿਆ। ਉਹ ਸਰਕਾਰ ਜਿਹੜੀ ਗੁਰੂ ਨਾਨਕ ਦੀ ਸਰਕਾਰ ਹੈ, ਜਿਸ ਤੋਂ ਸਭ ਤੋਂ ਵੱਧ ਖਤਰਾ ਉਹ ਉਸ ਸਮੇਂ ਸੱਤਾਧਾਰੀ ਕਾਂਗਰਸ ਸੀ,
ਜੀ।
ਉਹਨਾਂ ਨੂੰ ਜੇ ਖਤਰਾ ਸੀ ਤਾਂ ਉਹ ਗੁਰੂ ਨਾਨਕ ਦੀ ਸਰਕਾਰ ਤੇ ਗੁਰੂ ਨਾਨਕ ਦੇ ਬੱਚਿਆਂ ਤੋਂ ਸੀ।